ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਅੱਜ ਬਣਾਵਾਂਗੇ ਆਪਾਂ ਬਚੇ ਹੋਏ ਚੌਲਾਂ ਨੂੰ ਸਵਾਦਿਸ਼ਟ ਆਪਾਂ ਤੜਕਾ ਕਿਵੇਂ ਘਰ ਦੇ ਵਿੱਚ ਲਗਾ ਸਕਦੇ ਹਾਂ। ਇਹ ਜਿਹੜੇ ਸਿੰਪਲ ਚੌਲ ਆ ਸਾਡੇ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਣਗੇ। ਇਹ ਚੌਲ ਸਾਡੇ ਦੇਖੋ ਸਾਡੇ ਵਧੀਆ ਇੱਕ ਇੱਕ ਕੱਲਾ ਕੱਲਾ ਜਿਹੜਾ ਸਾਡਾ ਇਹ ਚੌਲ ਹੈ, ਤੇ ਆਪਾਂ ਹੁਣ ਇਹਨੂੰ ਲਾਵਾਂਗੇ ਤੜਕਾ। ਜਿਹੜੀਆਂ ਸਬਜ਼ੀਆਂ ਆਪਾਂ ਨੇ ਇਹਦੇ ਵਿੱਚ ਪਾਉਣੀਆਂ, ਉਹ ਆਪਾਂ ਨੇ ਕੋਸੇ ਪਾਣੀ ਦੇ ਵਿੱਚ ਡੁਬੋ ਕੇ ਰੱਖਤੀਆਂ, ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਇਹਨਾਂ ਦੀ ਜਿਹੜੀ ਕਟਿੰਗ ਕਰਾਂਗੇ। ਅਸੀਂ ਹਰੇ ਮਟਰ ਲਏ, ਸ਼ਿਮਲਾ ਮਿਰਚ, ਪਿਆਜ਼, ਆਲੂ, ਟਮਾਟਰ, ਹਰੀ ਮਿਰਚ। ਇਹ ਜਿਹੜੇ ਆਪਾਂ ਉਹਦੇ ਵਿੱਚ ਪਾਵਾਂਗੇ ਚਾਵਲਾਂ ਦੇ, ਤਾਂ ਕਿ ਉਹ ਹੋਰ ਵੀ ਜ਼ਿਆਦਾ ਸਵਾਦਿਸ਼ਟ ਤਿਆਰ ਹੋ ਜਾਣ। ਇੱਕ ਡੋਂਗਾ ਜਿਹੜਾ ਸਾਡੇ ਚਾਵਲਾਂ ਦਾ, ਚਾਵਲ ਸਾਡੇ ਚਾਰ ਜੀਆਂ ਵਾਸਤੇ ਘੱਟ ਤੇ ਅਸੀਂ ਮਸਾਲੇ ਜਿਹੜੇ ਆ ਸਬਜ਼ੀਆਂ ਜ਼ਿਆਦਾ ਪਾ ਲਈਆਂ ਤਾਂ ਕਿ ਸਾਡੇ ਇਹ ਚੌਲ ਪੂਰੇ ਹੋ ਜਾਣ। ਹੁਣ ਲਾਵਾਂਗੇ ਆਪਾਂ ਤੜਕਾ। ਅਸੀਂ ਇੱਕ ਕੜਛੀ ਹੈ ਜਿਹੜੀ ਸਰ੍ਹੋਂ ਦੇ ਤੇਲ ਦੀ ਗਰਮ ਕਰ ਲਈ, ਉਹਨੂੰ ਪੂਰੀ ਤਰ੍ਹਾਂ ਕਾਢ ਲਿਆ। ਇੱਕ ਚਮਚ ਅਸੀਂ ਜਿਹੜਾ ਪਾਇਆ ਜੀਰੇ ਦਾ। ਜੀਰੇ ਨੂੰ ਆਪਾਂ ਬਰਾਊਨ ਬਰਾਊਨ ਕਰ ਲੈਣਾ ਹਲਕਾ ਜਿਹਾ, ਤੇ ਨਾਲ ਹੌਲੀ ਹੌਲੀ ਕਰਕੇ ਆਪਾਂ ਪਾਵਾਂਗੇ ਸਬਜ਼ੀਆਂ। ਤੇ ਅਸੀਂ ਜਿਹੜਾ ਪਿਆਜ਼ ਆ, ਦੋ ਦੋ ਬੜੇ ਪਿਆਜ਼ ਅਸੀਂ ਉਹਨਾਂ ਦੀ ਕਟਿੰਗ ਕਰ ਲਈ, ਮੋਟੇ ਸਾਈਜ਼ ਵਿੱਚ ਹੀ ਕਰ ਲਈ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਕਿ ਇਹ ਬਰਾਊਨ ਹੋ ਜਾਣ। ਇਹ ਚੌਲ ਆਪਾਂ ਗੇਰਨ ਦੀ ਬਜਾਏ ਆਪਾਂ ਇਹਨੂੰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਸਵਾਦਿਸ਼ਟ ਬਣਾ ਲਵਾਂਗੇ। ਤੇ ਹੁਣ ਆਪਾਂ ਨੇ ਪਿਆਜ਼ ਜਿਹੜੇ ਹਲਕੇ ਜਿਹੇ ਬਰਾਊਨ ਹੋ ਗਏ, ਹੁਣ ਪਾਵਾਂਗੇ ਆਪਾਂ ਆਲੂ। ਆਲੂ ਵੀ ਅਸੀਂ ਇਸ ਹਿਸਾਬ ਨਾਲ ਚੌਰਸ ਪੀਸਾਂ ਦੇ ਵਿੱਚ ਕੱਟ ਲਏ, ਤੇ ਹੁਣ ਆਪਾਂ ਇਹਨਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਆਪਾਂ ਬਿਲਕੁਲ ਪਤਾ ਨਹੀਂ ਲੱਗ ਸਕਦਾ ਵੀ ਇਹ ਚਾਵਲ ਤਾਜ਼ੇ ਆ ਜਾਂ ਇਹ ਬਾਸੇ ਆ। ਆਪਾਂ ਨੇ ਇਹਨੂੰ ਤੜਕਾ ਲਾਇਆ, ਇਹਦੇ ਵਿੱਚ ਕੁਛ ਜਿਹੜਾ ਨਹੀਂ ਪਤਾ ਲੱਗ ਸਕਦਾ, ਇਹ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੇ ਆ। ਤੇ ਹੁਣ ਪਾਵਾਂਗੇ ਆਪਾਂ ਸ਼ਿਮਲਾ ਮਿਰਚ। ਅਸੀਂ ਇੱਕ ਮੀਡੀਅਮ ਸਾਈਜ਼ ਦੀ ਸ਼ਿਮਲਾ ਮਿਰਚ ਲਈ, ਉਹਨੂੰ ਵੀ ਆਪਾਂ ਆਲੂ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ ਜਿਹੜਾ ਸਾਡਾ ਮਸਾਲਾ ਦੇਖਣ ਵਿੱਚ ਕਿੰਨਾ ਵਧੀਆ ਲੱਗਦਾ, ਤੇ ਜਿਹੜੇ ਸਾਡੇ ਚਾਵਲ ਆ ਉਹ ਵੀ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਣਗੇ। ਹੁਣ ਪਾਵਾਂਗੇ ਆਪਾਂ ਮਟਰ। ਮਟਰ ਅਸੀਂ ਬਾਅਦ ਵਿੱਚ ਪਾਏ ਆ, ਇਹ ਨਰਮ ਮਟਰ ਆ, ਤਾਜ਼ੇ ਮਟਰ ਆ, ਇਹਨਾਂ ਨੂੰ ਬਹੁਤ ਛੇਤੀ ਜਿਹੜਾ ਭੁੰਨ ਹੋ ਜਾਣਾ। ਇਹਨੂੰ ਵੀ ਆਪਾਂ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਵਾਂਗੇ।
ਦੇਖੋ, ਨਾਲੇ ਸਾਡੇ ਚੌਲ ਬਚ ਗਏ ਤੇ ਨਾਲੇ ਜਿਹੜੀਆਂ ਅਸੀਂ ਮਸਾ ਤੜਕਾ ਲਾਇਆ, ਸਬਜ਼ੀਆਂ ਪਾਈਆਂ, ਉਹਨੇ ਚੌਲਾਂ ਨੂੰ ਬਹੁਤ ਹੀ ਜਿਹੜਾ ਸਵਾਦਿਸ਼ਟ ਬਣਾ ਦੇਣਾ। ਆਪਾਂ ਇਹਨਾਂ ਨੂੰ ਗੇਰਨ ਦੀ ਬਜਾਏ ਦੇਖੋ ਇਸ ਹਿਸਾਬ ਦੇ ਨਾਲ ਤਿਆਰ ਕਰ ਸਕਦੇ ਹਾਂ। ਚਾਰ ਪਾਈਆਂ ਅਸੀਂ ਹਰੀਆਂ ਮਿਰਚਾਂ, ਉਹਨਾਂ ਨੂੰ ਆਪਾਂ ਨੇ ਕੱਟ ਕੇ ਪਾਇਆ ਤੇ ਉਹਨੂੰ ਆਪਾਂ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਹੁਣ ਪਾਵਾਂਗੇ ਆਪਾਂ ਟਮਾਟਰ। ਅਸੀਂ ਦੋ ਬੜੇ ਸਾਈਜ਼ ਦੇ ਟਮਾਟਰ ਲਏ ਤੇ ਇਹਨੂੰ ਆਪਾਂ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ, ਆਪਾਂ ਇਹਨੂੰ ਬਣਾ ਸਕਦੇ ਹਾਂ ਆਸਾਨ ਢੰਗ ਦੇ ਨਾਲ, ਘਰ ਦੇ ਵਿੱਚ ਅਸੀਂ ਇਹਨੂੰ ਬਣਾ ਸਕਦੇ ਹਾਂ। ਦੇਖੋ, ਸਾਡਾ ਜਿਹੜਾ ਮਸਾਲਾ ਉਹ ਭੁੰਨ ਕੇ ਕਿੰਨਾ ਵਧੀਆ ਤਿਆਰ ਹੋਇਆ ਤੇ ਅਸੀਂ ਇਹ ਇੱਕ ਰੈਸਟੋਰੈਂਟ ਦੀ ਤਰ੍ਹਾਂ ਜਿਹੜੇ ਸਾਡੇ ਚੌਲ ਬਣ ਕੇ ਤਿਆਰ ਹੋਣਗੇ। ਤੇ ਅਸੀਂ ਇੱਕ ਚਮਚ ਪਾਇਆ ਨਮਕ ਦਾ, ਕਿਉਂਕਿ ਚੌਲ ਵੀ ਫਿੱਕੇ ਆ, ਤੇ ਅਸੀਂ ਇੱਕ ਬੜਾ ਚਮਚ ਹੈ ਜਿਹੜਾ ਉਹ ਨਮਕ ਦਾ ਪਾਵਾਂਗੇ ਤੇ ਆਪਾਂ ਨੇ ਉਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦੇਣਾ। ਫਿਰ ਆਪਾਂ ਮਸਾਲੇ ਨੂੰ ਪੰਜ ਕੁ ਮਿੰਟ ਵਾਸਤੇ ਸਿਮ ਤੇ ਢੱਕਾਂਗੇ ਤਾਂ ਕਿ ਜਿਹੜਾ ਇਹ ਆਪਣੀਆਂ ਸਬਜ਼ੀਆਂ ਉਹ ਬਣ ਸਕਣ, ਆਲੂ ਆ ਜਿਹੜੇ ਉਹ ਪੂਰੀ ਤਰ੍ਹਾਂ ਬਣ ਜਾਣ, ਕੱਚੇ ਨਾ ਰਹਿਣ। ਇਸ ਕਰਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਨਾਲ ਪਾਵਾਂਗੇ ਫਿਰ ਆਪਾਂ ਮਸਾਲੇ। ਹੁਣ ਆਪਾਂ ਇਹਨੂੰ ਢੱਕ ਦੇਵਾਂਗੇ। ਹੁਣ ਆਪਾਂ ਗੈਸ ਆ ਜਿਹੜਾ ਸਿਮ ਤੇ ਕਰਤਾ। ਹੁਣ ਆਪਾਂ ਪੰਜ ਮਿੰਟ ਤੱਕ ਇਹਨੂੰ ਹਿਲਾਵਾਂਗੇ। ਦੇਖੋ, ਸਾਡੇ ਜਿਹੜਾ ਮਸਾਲਾ ਪੂਰੀ ਤਰ੍ਹਾਂ ਬਣ ਗਿਆ ਤੇ ਪੂਰੀ ਤਰ੍ਹਾਂ ਜਿਹੜੇ ਟਮਾਟਰ ਆ ਸਾਡੇ ਉਹ ਤਿਆਰ ਹੋ ਗਏ, ਮਸਾਲਾ ਜਿਹੜਾ ਸਾਡਾ ਤਿਆਰ ਹੋ ਗਿਆ। ਹਾਂਜੀ, ਹੁਣ ਪਾਵਾਂਗੇ ਆਪਾਂ ਹਲਦੀ। ਹਲਦੀ ਜਿਹੜੀ ਅਸੀਂ ਬਹੁਤ ਘੱਟ ਪਾਣੀ ਹੈ, ਬਹੁਤ ਜ਼ਿਆਦਾ ਪੀਲੇ ਚੌਲ ਆ ਜਿਹੜੇ ਉਹ ਵਧੀਆ ਨਹੀਂ ਲੱਗਦੇ। ਅਸੀਂ ਚਮਚ ਦਾ ਚੌਥਾ ਹਿੱਸਾ ਜਿਹੜਾ ਹਲਦੀ ਪਾਈ ਹੈ ਤੇ ਨਾਲ ਪਾਤੀ ਆਪਾਂ ਨੇ ਹਰੀ ਮਿਰਚ। ਜੇ ਕਿਸੇ ਨੂੰ ਮਿਰਚ ਘੱਟ ਲੱਗਦੀ ਹੋਵੇ ਤਾਂ ਆਪਾਂ ਇਹਦੇ ਵਿੱਚੋਂ ਹਰੀ ਮਿਰਚ ਹੈ ਜਿਹੜੀ ਉਹ ਲੈ ਸਕਦੇ ਹਾਂ। ਆਪਾਂ ਨੇ ਇਹਨੂੰ ਵੀ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ ਤਾਂ ਕਿ ਇਹ ਵੀ ਮਿਕਸ ਹੋ ਜਾਵੇ। ਹਾਂਜੀ, ਦੇਖੋ ਮਸਾਲਾ ਜਿਹੜਾ ਸਾਡਾ ਪੂਰੀ ਤਰ੍ਹਾਂ ਤਿਆਰ ਹੋ ਗਿਆ ਤੇ ਹੁਣ ਆਪਾਂ ਨੇ ਚਾਵਲਾਂ ਨੂੰ ਮਸਾਲੇ ਦੇ ਵਿੱਚ ਪਾ ਦੇਣਾ ਤੇ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ, ਜਿਹੜੇ ਸਾਡੇ ਚਾਵਲ ਹੈ ਦੇਖਣ ਵਿੱਚ ਕਿੰਨੇ ਵਧੀਆ ਲੱਗਦੇ ਆ, ਖਾਣ ਵਿੱਚ ਵੀ ਇਹ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਤਿਆਰ ਹੋਣਗੇ। ਤੇ ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਦੇਵਾਂਗੇ ਤੇ ਫਿਰ ਆਪਾਂ ਇਹਨੂੰ ਸਿਮ ਗੈਸ ਨੂੰ ਸਿਮ ਕਰਕੇ ਢੱਕ ਦੇਵਾਂਗੇ ਤਾਂ ਕਿ ਜਿਹੜਾ ਨੂਣ ਮਿਰਚ ਸਾਰਾ ਉਹ ਚਾਵਲਾਂ ਦੇ ਵਿੱਚ ਵੀ ਰਸ ਜਾਵੇ। ਦੇਖੋ, ਸਾਡੇ ਚਾਵਲ ਪੂਰੀ ਤਰ੍ਹਾਂ ਮਿਕਸ ਹੋ ਗਏ। ਅਸੀਂ ਇਹਨੂੰ ਬਹੁਤ ਹੀ ਆਸਾਨ ਢੰਗ ਦੇ ਨਾਲ ਤਿਆਰ ਕਰ ਲਿਆ।
ਹਾਂਜੀ, ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਸਿਮ ਤੇ ਤਾਂ ਕਿ ਪੰਜ ਦਸ ਮਿੰਟ ਬਣ ਗਏ। ਤੇ ਹੁਣ ਦੇਖੋ ਚੌਲ ਸਾਡੇ ਬਣ ਕੇ ਜਿਹੜੇ ਤਿਆਰ ਹੋ ਗਏ। ਦੇਖੋ ਦੇਖਣ ਦੇ ਵਿੱਚ ਕਿੰਨੇ ਵਧੀਆ ਲੱਗ ਰਹੇ ਆ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਸ਼ੇਅਰ ਵੀ ਕਰਿਓ। ਤੇ ਨਾਲ ਅਸੀਂ ਜਿਹੜੀ ਲੱਸੀ ਬਣਾਈ ਹੈ, ਅਸੀਂ ਠੰਡੀ ਲੱਸੀ ਜੀਰਾ ਤੇ ਨਮਕ ਪਾ ਕੇ ਲੱਸੀ ਜਿਹੜੀ ਤਿਆਰ ਕਰੀ ਹੈ। ਤੇ ਚੌਲਾਂ ਜਿਹੜੇ ਅਸੀਂ ਉਹਨਾਂ ਨੂੰ ਸਿੰਪਲ ਚੌਲਾਂ ਨੂੰ ਅਸੀਂ ਤੜਕਾ ਲਾਇਆ ਤੇ ਤਿਆਰ ਕਰ ਲਿਆ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।